ਆ ਆਪਣੀ ਗੱਲ ਸ਼ੁਰੂ ਕਰਦੇ ਆ ਚਲੋ ਬਾਕੀ ਸਾਰੇ ਮੇਰੇ ਵੀਰ ਜਿਹੜੇ ਮੈਨੂੰ ਚਾਹੁੰਦੇ ਆ ਜਿਹੜੇ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ ਮੇਰਾ ਸੁਭਾਅ ਕਿ ਉਹ ਜਾਂ ਹੈ ਨਾ ਮੈਂ ਕਿਉਂ ਜਾਂ ਇਨਸਾਨ ਆ ਉਹ ਮੇਰਾ ਪਰਮਾਤਮਾ ਜਾਣਦਾ ਮੇਰਾ ਪਰਿਵਾਰ ਜਾਣਦਾ ਬਾਕੀ ਚਲੋ ਅੱਜ ਅਸੀਂ ਮੈਂ ਗੱਲ ਸਟਾਰਟ ਕਰ ਰਿਹਾ 2000 14 ਵਿੱਚ ਮੇਰੇ ਕੈਨੇਡਾ ਚ ਲੱਤ ਤੇ ਸੱਟ ਲੱਗੀ ਸੀ ਉਦੋਂ ਮੈਂ ਸਿੱਧਾ ਕੈਨੇਡਾ ਦਾ ਹਸਪਤਾਲ ਆਇਆ ਤੇ ਉਦੋਂ ਉਸਤਾਦ ਜੀ ਨੇ ਗਾਂਦਰਾ ਪੈਂਡ ਦੇ ਵਿੱਚ ਉਹ ਕੈਂਪ ਲਾਉਂਦੇ ਹੁੰਦੇ ਆ ਮੁੰਡਿਆਂ ਦਾ ਨਾ ਨਹੀਂ ਦੇ ਰਹੇ ਸੀ ਗੱਲ ਹੀ ਨਾ ਮੈਂ ਕੋਈ ਹਿਸਾਬਦ ਨਹੀਂ ਕਰਨਾ ਕਿਸੇ ਨੂੰ ਬਸ ਮੇਰਾ ਲਾਈਵ ਹੋਣ ਦਾ ਇਹ ਕਾਰਨ ਸੀ ਵੀ ਇਹ ਬੰਦਾ ਮੇਰੇ ਉਸਤਾਦ ਦੇ ਧਰੂ ਜਾਣਦਾ ਸੀ 35000 ਰੁਪਇਆ ਦਿੱਤਾ ਮੈਂ ਹਨਾ ਇਦਾਂ ਅਸੀਂ ਫਲਾਨਾ ਜਿੱਦਣੇ ਹਸਪਤਾਲ ਦੇ ਵਿੱਚ ਹੈਡਮੈਟ ਸੀ ਇਹਦੀ ਸਰਜਰੀ ਹੋਣੀ ਸੀ ਉਦੋਂ ਕਹਿੰਦਾ ਸੀ ਮੈਂ ਕੋਚ ਨੂੰ ਕਿਹਾ ਵੀ ਕੋਚ ਰਹਿਣ ਦੇ ਜੇ ਨਹੀਂ ਹੁੰਦਾ ਹੈਗਾ ਜੇ ਤੂੰ ਐ ਡਾਂਕੀ ਹੁੰਦਾ ਤੂੰ ਉੱਠ ਕੇ ਚਲ ਜਾਂਦਾ ਉਥੋਂ ਹਸਪਤਾਲ ਚੋਂ ਕਹਿੰਦਾ ਮੈਂ ਅਕੈਡਮੀ 'ਚ ਆਪਣਾ ਖਰਚਾ ਕਰਦਾ ਸੀ ਮੈਂ ਪੈਸੇ ਦਿੰਦਾ ਸੀ ਅਕੈਡਮੀ 'ਚ ਉਥੇ ਹਨਾ ਜੇ ਤੂੰ ਅਕੈਡਮੀ 'ਚ ਪੈਸੇ ਦਿੰਦਾ ਸੀ ਉਥੇ ਤੇ ਤੂੰ ਆਪਰੇਟ ਵੀ ਆਪਣਾ ਆਪ ਕਰਾਈ ਸਕਦਾ ਸੀ ਸਾਡੀ ਵੀ ਕੀ ਲੋੜ ਸੀ ਰਾਈਟ ਜੇ ਤੂੰ ਐਡਾ ਣਖੀ ਸੀ ਤੂੰ ਉੱਥੇ ਕਹਿੰਦਾ ਵੀ ਭਾਈ ਵੀ ਉੱਠ ਕੇ ਚਲ ਜਾਂਦਾ ਫਿਰ ਵੀ ਮੈਂ ਨਹੀਂ ਆਪਰੇਟ ਕਰਾਉਣਾ ਹਨ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਸਾਡਾ ਸੀਨੀਅਰ ਹੈ ਤੇ ਅਸੀਂ ਜੂਨੀਅਰ ਸੀ ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਵਾਈ ਹਨ ਚਲੋ ਮੈਂ ਆਪਣੇ ਕੋਚ ਦੇ ਜਿਹੜੀ ਟੀਮ 'ਚ ਉਹ ਖੇਡਦੇ ਸੀ ਉਹਨਾਂ ਨੇ 20000 ਰੁਪਏ ਦਿੱਤਾ ਡਾਕਟਰ ਕਹਿੰਦਾ ਸੀ ਪੈਸੇ ਜਮ੍ਹਾਂ ਕਰਵਾਓ ਤੇ ਇਹਦੀ ਸਰਜਰੀ ਫੇਰ ਸਟਾਰਟ ਹੋਣੀ ਹੈ ਨਾ ਚਲੋ ਉਹਦੇ ਮਾਪੇ ਵੀ ਉੱਥੇ ਆ ਗਏ ਹਨਾ ਉਹ ਵੀ ਹੱਥ ਜੋੜਨ ਲੱਗ ਗਏ ਵੀ ਵੀ ਪੁੱਤ ਤੂੰ ਆਪਰੇਟ ਕਰਾ ਸੋਸ਼ਲ ਮੀਡੀਆ ਤੇ ਵਾਰ-ਵਾਰ ਵੀਡੀਓ ਪਾ ਰਿਹਾ ਵੀ ਮੈਂ ਇਦਾਂ ਵਾਂ ਅ ਮੇਰੀ ਇਮੇਜ ਤੇ ਹੁਣ ਲੋਕਾਂ ਨੇ ਸੋਚਣਾ ਵੀ ਖਰੇ ਮੈਂ ਰੋਂ ਗਿਆ ਜਾਂ ਇਹ ਗਾਂ ਜਾ ਕੇ ਆ ਚੀਜ਼ਾਂ ਕਰਨੀਆਂ ਸੋਸ਼ਲ ਮੀਡੀਆ ਤੇ ਉਹ ਪਾ ਰਿਹਾ ਵੀਡੀਓ ਬਣਾ ਕੇ ਪਾ ਰਿਹਾ ਵੀ ਕੋਈ ਨਾ ਹਨਾ ਵੀ ਵੀ ਸਾਰੇ ਕਹਿਣਗੇ ਵੀ ਦੁੱਲਾ ਮਾੜਾ ਜਾਂ ਕਿਦਾਂ ਨਾ ਕੋਈ ਮੇਰਾ ਮਕਸਦ ਨਹੀਂ ਸੀ ਵੀਡੀਓ ਪਾਉਣ ਦਾ ਲਾਈਵ ਹੋਣ ਦਾ ਪਰ ਮੈਂ ਵੀਡੀਓ ਬਣਾਈ ਸੀ ਪਰ ਉਹ ਜਿਆਦਾ ਵੱਡੀ ਹੋ ਗਈ ਤਾਂ ਕਰਕੇ ਉਹ ਲੋਡ ਨਹੀਂ ਹੋ ਰਹੀ ਸੀ ਮੈਨੂੰ ਲਾਈਵ ਹੋਣਾ ਪਿਆ ਤੇ ਪਰ ਜਿਹੜੇ ਮੈਨੂੰ ਚਾਹੁੰਦੇ ਆ ਜਿਹੜੇ ਮੈਨੂੰ ਪਿਆਰ ਕਰਦੇ ਉਹਨਾਂ ਨੇ ਇਹ ਚੀਜ਼ ਸੋਚਣੀ ਆ ਵੀ ਪਤਾ ਨਹੀਂ ਵੀ ਮੈਂ ਕਿਉਂ ਇਹ ਕਰ ਰਿਹਾ ਜਾਂ ਮੈਂ ਉਹ ਬੰਦਾ ਕਿਉਂ ਇਹ ਚੀਜ਼ਾਂ ਕਰ ਰਿਹਾ ਹੈ ਨਾ ਚਲੋ ਉਨਾ ਪਰਸਨਲ ਮੈਟਰ ਸੀ ਉਹਦੇ ਘਰ ਦਿਆਂ ਨਾ ਬੈਠ ਕੇ ਵੀ ਗੱਲ ਹੋਈ ਉਹਦੇ ਮੰਮੀ ਡੈਡੀ ਪੈੰਡ ਆਏ ਮੇਰੇ ਕੋ ਬੱਗੇ ਆਏ ਗੱਲਬਾਤ ਸਾਰੀ ਹੋਈ ਸਾਰਾ ਸੌਡ ਆਊਟ ਹੋ ਗਿਆ ਵੀ ਵੀ ਇਹਨੇ ਪਹਿਲਾਂ ਵੀ ਟਰਾਈ ਕੀਤੀ ਸੋਸ਼ਲ ਮੀਡੀਆ ਦੇ ਪਰ ਸਾਨੂੰ ਨਹੀਂ ਪਤਾ ਸੀ ਇਹਨੇ ਸਕਰੀਨ ਰਿਕਾਰਡਿੰਗ ਸਾਡੀ ਕੀਤੀ ਹੋਈ ਸੀ ਤੇ ਬਾਅਦ ਵਿੱਚ ਉਹ ਪਾਰਿਆ ਸੀ ਹਨਾ ਨਾ ਹੀ ਸਾਡਾ ਕੋਈ ਫਰੈਂਡ ਸੀ ਨਾ ਕਦੇ ਅਸੀਂ ਇਹਨੂੰ ਫਰੈਂਡ ਬਣਾਇਆ ਠੀਕ ਆ ਉਸਤਾਦ ਕੋ ਸਾਡੀ ਅਕੈਡਮੀ ਰਹਿੰਦਾ ਸੀ ਉਥੇ ਕੈਂਪ ਦੇ ਵਿੱਚ ਆਇਆ ਸੀ ਜਿੱਦਾਂ ਸਾਡੇ ਕੋ ਘਰ ਆ ਜਾਂਦਾ ਸੀ ਉਦੋਂ ਮੇਰੇ ਸੱਟ ਲੱਗੀ ਹਸਪੀਟਲ ਆ ਜਿੱਦਾਂ ਕਹਿੰਦਾ ਮੈਂ ਟਟੀਆਂ ਪੂੰਝਦਾ ਰਿਆਂ ਫਲਾਨਾ ਉਹ ਸਾਨੂੰ ਦੱਸ ਰਿਹਾ ਵੀ ਯਾਰੀ ਦੋਸਤੀ ਕਿਦਨ ਮੋਣੀ ਅਸੀਂ ਉਹਦੇ ਕੋਈ ਯਾਰ ਨਹੀਂ ਸੀ ਨਾ ਸਾਡਾ ਕੋਈ ਫਰੈਂਡ ਸੀ ਅ ਇਦਾਂ ਦੇ ਯਾਰਾਂ ਤੋਂ ਅਸੀਂ ਲੈਣਾ ਕੀ ਆ ਜਿਹੜੇ ਤੁਹਾਡੀ ਸਕਰੀਨ ਰਿਕਾਰਡਿੰਗ ਕਰ ਰਹੇ ਆ ਹਨਾ ਫੇ ਤੁਹਾਨੂੰ ਕਹਿ ਰਿਹਾ ਵੀ ਯਾਰ ਆ ਤੁਹਾਡਾ ਫਲਾਨਾ ਵਾ ਮੈਂ ਤੇਰੇ ਲਈ ਆ ਕੀਤਾ ਜਾਂ ਤੂੰ ਮੇਰੇ ਲਈ ਆ ਕੀਤਾ ਹਨਾ ਮੈਂ ਬਸ ਇਹ ਗੱਲ ਕਲੀਅਰ ਕਰਾਂ ਹੋ ਗਿਆ ਹਨਾ ਤੂੰ ਪਹਿਲਾਂ ਸਾਨੂੰ ਆਪ ਧਮਕੀਆਂ ਦੇ ਰਿਆ ਸੀ ਤੂੰ ਸਾਨੂੰ ਮੈਸੇਜ ਕਰ ਰਿਆ ਸੀ ਬੱਜੂ ਮੇਰੇ ਚ ਆ ਕੇ ਫਲਾਣਾ ਕਰੋ ਧਮਕੜਾ ਕਰੋ ਹਨਾ ਹੁਣ ਤੂੰ ਡਰਦਾ ਇਹ ਵੀਡੀਓ ਪਾ ਰਿਆਂ ਵੀ ਮੇਰਾ ਕੋਈ ਨੁਕਸਾਨ ਨਾ ਕਰ ਦੇਣਗੇ ਆ ਨਾ ਅੱਜ ਉਹ ਗੱਲ ਨੂੰ 10 ਸਾਲ ਹੋ ਗਏ ਦੇ ਵਿੱਚ ਕਹਿੰਦਾ ਮੈਂ 35000 ਰੁਪਇਆ ਦੇਤਾ 10 ਸਾਲਾਂ ਦਾ ਬਾਕੀ ਤੁਸੀਂ ਲਾ ਲਓ ਵਿਆਜ ਕਿੰਨਾ ਲੱਗਦਾ ਇਸ ਬੰਦੇ ਤੋਂ ਬਿਆਜ਼ ਸਣੇ ਪੈਸੇ ਲੈਣੇ ਆ ਮੈਂ ਕਹਿੰਦਾ ਨਹੀਂ ਸੀ ਪਰ ਇਸ ਬੰਦੇ ਨੇ ਸਾਨੂੰ ਮਜਬੂਰ ਕਰਤਾ ਮੈਂ ਸਿਰਫ ਆਪਣੇ ਉਸਤਾਦ ਦੀ ਕਦਰ ਕਰਦਾ ਤੇ ਮੈਂ ਹਰ ਇੱਕ ਮਾਪੇ ਦੀ ਕਦਰ ਕਰਦਾ ਜਿੱਦਾਂ ਮੈਂ ਆਪਣੇ ਮਾਪੇ ਦੀ ਕਦਰ ਕਰਦਾ ਉਦਾਂ ਹੀ ਇਹ ਕਹਿੰਦਾ ਵੀ ਮੇਰੇ ਮਾਪੇ ਨੂੰ ਧਮਕੀਆਂ ਦਿੱਤੀਆਂ ਇਹਦੇ ਮਾਪਿਆਂ ਨਾਲ ਬੈਠ ਕੇ ਮੈਂ ਗੱਲਬਾਤ ਕੀਤੀ ਸਾਰਾ ਕੁਝ ਉਹਨਾਂ ਨਾਲ ਕਲੀਅਰ ਹੋ ਗਈ ਸੀ ਗੱਲ ਸਾਡੀ ਪਰ ਇਹਨੇ ਦੁਬਾਰਾ ਸੋਸ਼ਲ ਮੀਡੀਆ ਤੇ ਹੁਣ ਇਹਨੇ ਦੁਬਾਰਾ ਮੈਨੂੰ ਮਾੜਾ ਬਣਾਉਣ ਦਾ ਕਰਕੇ ਉਹ ਵੀਡੀਓ ਪਾ ਰਿਹਾ ਅਪਲੋਡ ਕਰ ਰਿਹਾ ਵੀ ਮੈਂ ਰੋਂ ਗਿਆ ਮੈਂ ਗਲਤ ਹਾਂ ਹਣਾ ਚਲੋ ਠੀਕ ਆ ਉਹ ਆਪਣਾ ਪੱਖ ਦੇ ਰਿਹਾ ਵੀ ਸਾਰਾ ਕੁਝ ਕਰ ਰਿਹਾ ਕਹਿੰਦਾ ਇੱਕ ਦਲਜੀਤ ਮੁੰਡਾ ਵਾ ਉਹਨੂੰ ਕਿਹਾ ਫੋਨ ਕਰਨ ਨੂੰ ਪੈਸੇ ਅਸੀਂ ਦਿੱਤੇ ਆ ਵੀਰੇ ਪੈਸੇ ਅਸੀਂ ਲੈਣੇ ਆ ਨਾ ਕਿ ਕਿਸੇ ਹੋਰ ਨੇ ਲੈਣੇ ਆ ਠੀਕ ਆ ਉਹ ਸਾਡੀ ਹੱਕ ਦੀ ਕਮਾਈ ਆ ਅਸੀਂ ਖੁਦ ਲਵਾਂਗੇ ਅਸੀਂ ਕਿਸੇ ਤੋਂ ਫੋਨ ਨਹੀਂ ਕਰਾਇਆ ਦੂਜੀ ਗੱਲ ਪੰਮਾ ਸਾਧਕਪੁਰ ਮੁੰਡਾ ਮੇਰਾ ਫਰੈਂਡ ਆ ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਹੈਗਾ ਪੰਮਾ ਸਾਧਕਪੁਰ ਪੁੱਛ ਲਿਓ ਇਹ ਕਹਿੰਦਾ ਸੀ ਨਾਲ ਆਇਆ ਸੀ ਹਨਾ ਉਹਨੇ ਵੀ ਮੇਰੀਆਂ ਟੱਟੀਆਂ ਪੁੰਜੀਆਂ ਨਾਲ ਏ ਸੀ ਮੇਰੇ ਹੱਥ ਨਹੀਂ ਟੁੱਟੇ ਸੀ ਵੀਰੇ ਮੇਰੀ ਲੱਤ ਟੁੱਟੀ ਸੀ ਇੱਕ ਠੀਕ ਆ ਜਾਣ ਕੇ ਲੋਕਾਂ ਦੇ ਵਿੱਚ ਇਹ ਗੱਲਾਂ ਫਲਾ ਰਿਆ ਵੀ ਇਹ ਮੇਰਾ ਫਰੈਂਡ ਸੀ ਮੇਰਾ ਸਾਡਾ ਕੋਈ ਫਰੈਂਡ ਨਹੀਂ ਸੀ ਨਾ ਸੀ ਕਦੇ ਇਹਨੂੰ ਫਰੈਂਡ ਬਣਾਇਆ ਇਹ ਸਿਰਫ ਸਾਡੇ ਕੋਚ ਦੇ ਥਰੂ ਸਾਨੂੰ ਮਿਲਿਆ ਸੀ ਤੇ ਕੋਚ ਦੇ ਥਰੂ ਹੀ ਸਾਡੇ ਘਰ ਆਉਂਦਾ ਸੀ ਕਈ ਵਾਰੀ ਸਾਡੇ ਕੋ ਰਾਤਾਂ ਵੀ ਕੱਟਦਾ ਚਲੋ ਮੈਂ ਇਹ ਨਹੀਂ ਵੀ ਕਿਸੇ ਨੂੰ ਨੀਵਾ ਦਿਖਾ ਰਿਹਾ ਜਾਂ ਕਿਸੇ ਨੂੰ ਮਾੜਾ ਕਹਿ ਰਿਹਾ ਵਾਂ ਪਰ ਜੋ ਇਹ ਬੰਦਾ ਇਹਦੀ ਮੈਂ ਸੱਚਾਈ ਦੱਸ ਰਿਹਾ ਤੁਹਾਨੂੰ ਹਨਾ ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਵੀ ਵੀਡੀਓ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ ਠੀਕ ਆ ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀ ਦੇ ਦਿੰਦਾ ਸੀ ਵੀ ਸਿੱਧੇ ਮੈਸੇਜ ਕਰਦਾ ਸੀ ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਤੇ ਇਦਾਂ ਤੂੰ ਇਦਾਂ ਵਾਂ ਤੂੰ ਫਲਾਨਾ ਵਾਂ ਤੂੰ ਧਮਕੜਾ ਵਾਂ ਹਨਾ ਮੇਰੀ ਗੱਲ ਕਰ ਰਿਹਾ ਸੀ ਮੈਨੂੰ ਕਹਿ ਰਿਹਾ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ ਉਹ ਮੈਂ ਜਦੋਂ ਮੈਸੇਜ ਸੁਣੇ ਇਹਨੇ ਮੈਨੂੰ ਮਾੜੀ ਚੰਗੀ ਗਈ ਤੂੰ ਮੇਰੇ ਤੇ ਵੀਡੀਓ ਲਾ ਕੇ ਪੋਨਾ ਵਾ ਫਲਾਨਾ ਕਰਦਾ ਤੇ ਹਮਕੜਾ ਹਨਾ ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨਹੀਂ ਚਲੋ ਠੀਕ ਹੈ ਨਾਲੇ ਮੈਂ ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ ਮੈਂ ਪੱਕਾ ਹੋ ਗਿਆ ਬਾਹਰ ਹਨਾ ਵੀ ਵੀ ਤੇਰੇ ਬੇਬੀ ਹੋਇਆ ਤੂੰ ਆਪਣੇ ਬੇਬੀ ਕੋਲ ਬੈਠ ਆਪਣੀ ਵਾਈਫ ਕੋਲ ਬੈਠ ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ ਤੂੰ ਮੇਰੀਆਂ ਗੱਲਾਂ ਕਰਨ ੜਿਆ ரைਟ ਵੀ ਪਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ ਤੇਰੇ ਕੋਲ ਦੋ ਪੋਤੇ ਆ ਤੇਰੇ ਕੋਲ ਵੀ ਤੂੰ ਆਪਣੀ ਗੱਲ ਕਰ ਆਪਣੇ ਪਰਿਵਾਰ ਦੀ ਗੱਲ ਕਰ ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ੜਿਆ ਤੂੰ ਇੰਨਾ ਬੇਲਾਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ੜਿਆ ਨਾਲੇ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ ਨਾਲੇ ਸ਼ਾਹ ਪੋਰ ਉਹਦਾ ਪਿੰਡ ਆ ਠੀਕ ਆ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਉਹਦੇ ਮਾਪੇ ਨੂੰ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ ਜਦੋਂ ਮਾਰਜੀ ਮੈਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ ਵੀ ਉਹਦੇ ਮੰਮੀ ਡੈਡ ਦਾ ਮੈਂ ਨਾਂ ਵੀ ਦੱਸ ਦੂੰਗਾ ਐਡਰੈਸ ਵੀ ਤੁਹਾਨੂੰ ਦੇ ਦੂੰਗਾ ਵੀ ਤੁਸੀਂ ਜਾ ਕੇ ਪੁੱਛ ਸਕਦੇ ਆ ਜੇ ਮੈਂ ਕੋਈ ਇਦਾਂ ਦੀ ਕੋਈ ਕੰਮ ਕੀਤਾ ਜੇ ਕੋਈ ਮਾੜਾ ਕੰਮ ਕੀਤਾ ਤੇ ਤੁਹਾਡਾ ਸਾ ਤੁਹਾਡੇ ਸਾਰਿਆਂ ਦੀ ਚਪਲਾ ਹੋਣੀ ਹੈ ਤੇ ਮੇਰਾ ਸਿਰ ਹੋਊਗਾ ਪਰ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ ਜਿੱਦਾਂ ਦੇ ਮੇਰੇ ਮਾਪੇ ਆ ਉਦਾਂ ਦੇ ਸਾਰੇ ਮਾਪੇ ਦੀ ਮੈਂ ਇੱਜ਼ਤ ਕਰਦਾ ਮੈਂ ਰਿਸਪੈਕਟ ਕਰਦਾ ਠੀਕ ਹੈ ਬਾਕੀ ਜੋ ਬੰਦਾ ਇਹ ਕਹਿ ਰਿਹਾ ਲੋਕਾਂ ਨੂੰ ਗੁੰਗਰਾਹ ਕਰ ਰਿਹਾ ਵੀਡੀਓ ਪਾ ਰਿਹਾ ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਮੈਂ ਦੁਬਾਰਾ ਉਹੀ ਗਾ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਅਣਕੀ ਜਿਹਾ ਨਾ ਚਲੋ ਮੈਂ ਆਪਣੇ ਅਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂਗਾ ਨਾ ਮੇਰਾ ਉਸਤਾਦ ਹੈ ਨਾ ਚਲੋ ਸ